ਭੋਜੋਵਾਲੀ ਦੇ ਵਿਖੇ ਇੱਕ ਕਿਸਾਨ ਨੇ ਆਪਣਾ ਨਾੜ ਸਾੜਨ ਮੌਕੇ ਅਮਰੂਦਾਂ ਦੇ ਬਾਗਾਂ ਦਾ ਜਿਹੜਾ ਹੈ ਉਸ ਦਾ ਵੱਡਾ ਨੁਕਸਾਨ ਕੀਤਾ ਹੈ। ਪਿੰਡ ਭੋਜੋਵਾਲੀ ਨਿਵਾਸੀ ਪਾਲਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਇਹ ਦੱਸਿਆ ਹੈ ਕਿ ਉਹਨਾਂ ਨੇ 4 ਸਾਲ ਪਹਿਲਾਂ ਅਮਰੂਦਾਂ ਦਾ ਬਾਗ ਲਗਾਇਆ ਜੋ ਹੁਣ ਫਲ ਦੇਣ ਵਾਲਾ ਹੋਇਆ ਸੀ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਬਿਲਕੁਲ ਨਾਲ ਵਾਲੀ ਜ਼ਮੀਨ ਹਰਵਿੰਦਰ ਸਿੰਘ ਪਿੰਡ ਜੜਤੇ ਕੀ ਪਦਲ ਵੱਢਦੀ ਹੈ। ਉਹਨਾਂ ਵੱਡੀ ਅਣਗਹਿਲੀ ਕਰਦੇ ਹੋਏ ਤੇਜ਼ ਹਵਾ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾ ਦਿੱਤੀ, ਜਿਸ ਦੇ ਕਾਰਨ ਸਾਡੇ ਅਮਰੂਦਾਂ ਦੇ ਬਾਗ ਤੱਕ ਅੱਗ ਪਹੁੰਚ ਗਈ, ਜਿਸ ਦੇ ਕਰਕੇ ਉਹਨਾਂ ਨੇ ਉਹਨਾਂ ਦੇ ਅਮਰੂਦਾਂ ਤੇ ਤਕਰੀਬਨ 30 ਬੂਟੇ ਜਿਹੜੇ ਨੇ ਬਿਲਕੁਲ ਹੀ ਖਤਮ ਕਰ ਦਿੱਤੇ ਅਤੇ 50 ਤੋਂ ਜ਼ਿਆਦਾ ਬੂਟੇ ਝੁਲਸ ਗਏ ਨੇ।
ਪਾਲਵਿੰਦਰ ਸਿੰਘ ਜੀ ਮੇਰਾ ਨਾਮ, ਪਿੰਡ ਭੋਜੋਵਾਲੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਤੋਂ ਜੀ।
ਪਲਵਿੰਦਰ ਜੀ, ਕੀ ਮਸਲਾ ਹੋਇਆ? ਤੁਸੀਂ ਆਪਦੇ ਬੂਟੇ ਦਿਖਾ ਰਹੇ ਹੋ, ਬੂਟਿਆਂ ਨੂੰ ਅੱਗ ਲੱਗੀ ਹੋਈ ਹੈ, ਕਿਵੇਂ ਲੱਗੀ?
ਇਹ ਅੱਗ ਜੀ ਆ ਮੇਰੇ ਗੁਆਂਢੀ ਆ ਹਰਵਿੰਦਰ ਸਿੰਘ, ਤੇਗ ਸੀਡ ਫਾਰਮ ਵਾਲੇ ਵੱਜਦੇ ਆ ਭੱਦਲਵੜ ਤੋਂ। ਯੂਨੀਵਰਸਿਟੀਆਂ ਸਨਮਾਨ ਕਰਦੀਆਂ ਨੇ ਇਹਨਾਂ ਨੂੰ, ਸਬਸਿਡੀਆਂ ਤੇ ਮਸ਼ੀਨਰੀਆਂ ਉਪਲਬਧ ਕਰਾਉਂਦੀਆਂ ਨੇ ਵੀ ਇਹ ਅੱਗ ਨਹੀਂ ਲਾਉਂਦਾ 8 ਸਾਲ ਤੋਂ। ਆਹ ਰਾਤ ਇਹਨਾਂ ਨੇ ਆ ਕੇ ਜੀ, ਮੈਂ ਗਿਆ ਹਾਜ਼ਰ ਦੀ ਖੇਤ ਦੇ ਵਿੱਚ, ਮੇਰੇ ਨਾਲ ਲੱਗਦਾ ਇਹਨਾਂ ਦਾ ਇੱਕ ਕਿੱਲਾ ਹੈ, ਤੇ ਰਾਤ ਉਹਨਾਂ ਨੇ ਮੇਰਾ ਸਾਰਾ ਬਾਗ ਫੂਕਤਾ ਅੱਗ ਦੇ ਨਾਲ ਨਾਲ, ਕਣਕ ਦੇ ਨਾਲ। ਜਿਹੜੇ ਨੇ ਤਸਵੀਰਾਂ ਤੁਸੀਂ ਦੇਖੋ ਵੀ ਮੇਰਾ 100% 60-70 ਬੂਟੇ ਦਾ ਬਿਲਕੁਲ ਹੀ ਫੂਕ ਤੇ, ਨਾਲੇ ਇਹਦੇ ਖੇਤ ਤੋਂ ਤਕਰੀਬਨ 10 ਕੁ ਫੁੱਟ ਦੀ ਦੂਰੀ ਤੇ ਹੈ। ਜੇ ਫਿਰ ਮਨ ਵੱਟ ਦੇ ਲਵੇ ਹੁੰਦੇ ਤਾਂ ਫਿਰ ਬਚਣਾ ਹੀ ਕੁਛ ਨਹੀਂ ਸੀ। ਜਿਹੜਾ 4 ਸਾਲ ਦੀ ਬਾਗ ਦੀ ਆਮਦਨ ਅੱਜ ਮੈਨੂੰ ਸ਼ੁਰੂ ਹੋਣੀ ਸੀ, ਇਹ 4 ਸਾਲ ਹੋਰ ਪਿੱਛੇ ਪੈ ਗਈ। 8 ਸਾਲ ਦਾ ਕਰਜ਼ਾ ਬੰਦਾ ਕਿੱਥੋਂ ਝੱਲੂਗਾ? ਇਹੋ ਜਿਹੇ ਧਨਾਢ ਲੋਕਾਂ ਨੂੰ ਜੇ ਸਰਕਾਰਾਂ ਦੀ ਸਹਿ ਆ ਤੇ ਖੇਤੀਬਾੜੀ ਅਫਸਰਾਂ ਦੀ ਸਹਿ ਆ, ਤਾਂ ਇਹਨਾਂ ਦੇ ਟੱਚ ਨਹੀਂ ਗੋਲ ਦੀ ਸਬਸਿਡੀ।
ਬੂਟੇ ਬਿਲਕੁਲ ਡੈਮੇਜ ਹੋ ਚੁੱਕੇ ਨੇ।
ਬਿਲਕੁਲ ਜੀ, 60-70 ਬੂਟੇ ਦਾ ਬਿਲਕੁਲ ਖਤਮ ਨੇ ਜੀ। ਦੁਬਾਰਾ ਰੀਪਲਾਂਟ ਕਰਦੇ ਆ ਤਾਂ ਘੱਟੋ ਘੱਟ 4 ਸਾਲ ਦਾ ਸਮਾਂ ਫਿਰ ਲੱਗਣਾ ਇਹਨਾਂ ਨੂੰ।
ਸਾਨੂੰ ਵੀ ਇਹ ਗੱਲ ਦਾ ਪਤਾ ਲੱਗਿਆ ਜੀ, ਲੇਕਿਨ ਅੱਗ ਬਈ ਜੀ ਉੱਥੋਂ ਚੱਲੀ ਸੀ। ਉਹ ਸਾਹਮਣੇ ਡੇਕ ਦਾ ਦਰਖਤ ਹੈ, ਆਹ ਮੇਰਾ ਖੇਤ ਹੈ। ਆਹ ਖੇਤ ਦੇ ਵਿੱਚ ਸਾਰੀ ਅੰਬ ਦੇ ਬੂਟੇ, ਜਾਮਣ ਦੇ, ਸੁਹਾਂਜਣਾ, ਡੇਕ, ਨਿੰਬੂ, ਸਾਰੇ ਤਰ੍ਹਾਂ ਦੇ ਬੂਟੇ ਲੱਗੇ ਨੇ, ਇਹ ਵੀ ਮੱਚੇ ਨੇ ਜੀ। ਜਿਹੜੀ ਅੱਜ ਕੱਲ੍ਹ ਦੀ ਅੱਗ ਹੁੰਦੀ ਹੈ, ਹਵਾ ਹੁੰਦੀ ਹੈ, ਜਦੋਂ ਜਦੋਂ ਮਾੜੀ ਜਿਹੀ ਸੀਖ ਘਸਾਈ ਜਾਂਦੀ ਹੈ, ਉਹ ਪਤਾ ਨਹੀਂ ਕਿੱਥੇ ਜਾ ਕੇ ਖੜਦੀ ਹੈ। ਜੇ ਆਪਾਂ ਇੱਥੋਂ ਨਿਗਾਹ ਮਾਰੀਏ ਸਾਹਮਣੇ, ਉਹ ਸਾਹਮਣੇ ਟਾਹਲੀਆਂ ਹੀ ਮੱਚੀਆਂ ਹੋਈਆਂ ਨੇ ਜੀ, ਠੀਕ ਹੈ ਨਾ ਜੀ। ਜੇ ਜਿਹੜੀ ਉਹ ਬੰਦੇ ਬਲੇਮ ਕਰਦੇ ਨੇ, ਉਹ ਕਈ ਵਾਰੀ ਪੋਲੀਟੀਕਲ ਗੱਲਾਂ ਹੋ ਜਾਂਦੀਆਂ ਨੇ ਪਿੰਡਾਂ 'ਚ, ਕਈ ਵਾਰੀ ਜਿਵੇਂ ਇੱਕ ਦੂਜੇ ਦੀ ਲਾਗ ਡਾਟ, ਉਹ ਚੀਜ਼ਾਂ ਵੀ ਆ ਜਾਂਦੀਆਂ ਨੇ, ਲੇਕਿਨ ਆਪਾਂ ਕਿਸੇ ਦਾ ਜਾਣ ਬੁੱਝ ਕੇ ਕੋਈ ਨੁਕਸਾਨ ਨਹੀਂ ਕਰਿਆ।
ਉੱਥੇ ਨਾਲ ਖੇਤ ਵਾਲੇ ਸੀ, ਉਹ ਕਹਿੰਦੇ ਵੀ ਨਾ ਜੀ, ਇੱਧਰ ਤਾਂ ਅੱਗੇ ਨਹੀਂ ਆਈ, ਵੀ ਅੱਗ ਇਹਨਾਂ ਨੇ ਇਕੱਲੇ ਖੱਤੇ ਨੂੰ ਲਾਈ ਆ। ਉਹ
ਉਹ ਬਾਈ ਜੀ, ਉਹ 4 ਕੁ ਵਿੱਘੇ ਥਾਂ ਆਪਾਂ ਪੈ ਲਿਆ ਹੈਗਾ ਥੋੜਾ ਜਿਹਾ, ਉਹਦੇ ਵਿੱਚ ਵੀ ਉਹ ਇਸ਼ੂ ਜਿਹਾ ਬਣਿਆ ਹੋਇਆ ਹੈਗਾ, ਹੋਰ ਨਹੀਂ ਕੋਈ ਖਾਸ ਗੱਲ।
ਠੀਕ ਹੈ। ਉਹ ਕਹਿੰਦੇ ਵੀ ਇਹ ਹੋ ਸਕਦਾ ਇਹਨਾਂ ਦੇ ਨੌਕਰ ਨੇ ਆ ਕੇ ਅਣਗਹਿਲੀ ਨਾਲ ਕਰਤਾ ਕੰਮ, ਹਵਾ ਨਾਲ ਲੰਘ ਗਈ ਅੱਗ ਜੀ।
ਆਪਣੇ ਬਾਈ ਜੀ, ਆਪਾਂ 23-24 ਕਿੱਲਿਆਂ ਦੀ ਖੇਤੀ ਆਪਦੀ ਕਰਦੇ ਹਾਂ, ਬਾਕੀ ਆਪਾਂ ਠੇਕੇ ਤੇ ਲੈ ਕੇ ਕਰਦੇ ਹਾਂ। ਮੇਰੇ ਸਾਰੇ ਖੇਤਾਂ ਦੇ ਵਿੱਚ ਤੁਸੀਂ ਵਿਜ਼ਿਟ ਕਰ ਲਓ, ਕਿਤੇ ਵੀ ਅੱਗ ਲੱਗੀ ਹੋਵੇ ਮੈਂ ਦੇਣਦਾਰ ਹੂੰ। ਮੈਂ 2004 ਤੋਂ ਲੈ ਕੇ ਲਗਾਤਾਰ ਕਣਕ ਝੋਨੇ ਦੇ ਨਾੜ ਨੂੰ ਅੱਗ ਨਹੀਂ ਲਾਈ।
ਉਹ ਕਹਿੰਦੇ ਸਨਮਾਨ ਵੀ ਹੋਏ ਨੇ ਬਹੁਤ ਖੇਤੀਬਾੜੀ ਵਿਭਾਗ ਵੱਲੋਂ, ਪਰ ਕਹਿੰਦੇ ਸਨਮਾਨ ਜਿਨ੍ਹਾਂ ਨੇ ਕਰਿਆ ਉਹ ਇੱਥੇ ਆ ਕੇ ਦੇਖਣ ਵੀ ਸਾਡਾ ਬਾਗ ਵੀ ਫੂਕਤਾ ਇਹਨਾਂ ਨੇ।
ਹਾਂਜੀ, ਮੰਨਦੇ ਆ ਗੱਲ ਉਹਨਾਂ ਦੀ ਗੱਲ, ਦੇਖੋ ਹੋ ਸਕਦਾ ਵੀ ਉਹ ਆਪਦੇ ਹਿਸਾਬ ਨਾਲ ਸਹੀ ਹੋਣ, ਪਰ ਆ ਸਾਰੇ ਰਕਬੇ ਦਾ ਕੌਣ ਜ਼ਿੰਮੇਵਾਰ ਲਊਗਾ ਜੀ? ਕੌਣ ਜ਼ਿੰਮੇਵਾਰੀ ਲਊ ਜਿਹੜਾ ਸਾਰਾ ਰਕਬਾ ਮੱਚਿਆ ਹੈਗਾ?
ਉਹ ਥੋੜਾ ਰਕਬਾ ਤਾਂ ਮੇਰੇ ਨਾਲ ਆਤਾ ਜੀ, ਜਿਹੜਾ ਸਾਰਾ ਰਕਬਾ ਮੱਚ ਗਿਆ। ਬਾਕੀ ਮੇਰਾ ਇੱਧਰ ਆ ਦੇਖੋ, ਆ ਖੇਤ ਸਾਰਾ ਵਾਹਿਆ ਪਿਆ, ਉਹ ਖੇਤ ਵਾਹਿਆ ਪਿਆ ਕਿਤੇ ਵੀ।
ਜਿਹੜੇ ਨਾਲ ਵਾਲੇ ਖੇਤ ਵਾਲੇ ਨੇ, ਉਹ ਵੀ ਤੁਹਾਡੇ ਤੇ ਮਤਲਬ ਕਹਿ ਰਹੇ ਨੇ ਵੀ ਹਾਂ ਜੀ ਇਹਨਾਂ ਨੇ ਲਾਈ ਆ।
ਉਹ ਅਸੀਂ ਆਪਦੇ ਖੇਤ ਤੋਂ ਹਟ ਕੇ ਲਿਆ ਜੀ ਖੇਤ।
ਜੀ।
ਉਹ ਹੋ ਨਹੀਂ ਜਾਂਦਾ ਥੋੜਾ ਜਿਹਾ ਵੀ ਇਹਨਾਂ ਨੇ ਇੱਥੇ ਕਿਉਂ ਆ ਗਏ ਜਾਂ ਕਿਉਂ ਲੈ ਲਿਆ। ਉਹ ਚਲੋ ਆਪੋ ਆਪਦੀ ਗੱਲ ਹੁੰਦੀ ਹੈ ਜੀ, ਆਪਾਂ ਉਹ ਗੱਲ ਤੋਂ ਕੀ ਲੈਣਾ।
ਅੱਛਾ, ਯਾਨੀ ਕਿ ਤੁਸੀਂ ਕਹਿੰਦੇ ਵੀ।